मैं यही आपसे गुजारिश करूंगा कि घटिया अफवाहों पे बिल्कुल भी कान ना धरें।
Poplar Pakistani singer Rahat Fateh Ali Khan ਨਾਲ ਜੁੜੀ ਇੱਕ ਵੱਡੀ ਖਬਰ ਹਾਲ ਹੀ ਵਿੱਚ ਸਾਹਮਣੇ ਆਈ ਸੀ। ਦਾਅਵਾ ਕੀਤਾ ਗਿਆ ਕਿ ਉਹਨਾਂ ਨੂੰ Dubai Airport ਤੇ ਪੁਲਿਸ ਨੇ Arrest ਕੀਤਾ ਸੀ। ਹਾਲਾਂਕਿ ਇਸ ਮਾਮਲੇ ਤੇ ਰਾਹਤ ਨੇ ਵੀਡੀਓ ਜਾਰੀ ਕਰਕੇ ਸਫਾਈ ਪੇਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਖਬਰਾਂ 'ਚ ਕੋਈ ਸੱਚਾਈ ਨਹੀਂ ਹੈ। ਵੈਸੇ ਤੁਹਾਨੂੰ ਦੱਸ ਦਈਏ ਕਿ ਇਹ ਪਹਿਲਾ ਮੌਕਾ ਨਹੀਂ ਹੈ ਜਦ ਰਾਹਤ ਦਾ ਨਾਮ ਵਿਵਾਦਾਂ ਨਾਲ ਜੁੜਿਆ ਹੋਵੇ। ਇਸ ਤੋਂ ਪਹਿਲਾਂ ਵੀ ਇਹ ਪਾਕਿਸਤਾਨੀ Singer ਕਈ ਵਿਵਾਦਾਂ 'ਚ ਫਸ ਚੁੱਕੇ ਨੇ। ਜਨਵਰੀ 2024 ਵਿੱਚ Rahat Fateh Ali Khan ਦੇ ਖਿਲਾਫ FIA ਨੇ ਟੈਕਸ ਚੋਰੀ ਤੇ ਮਨੀ ਲਾਂਡਰਿੰਗ ਦੀ ਜਾਂਚ ਸ਼ੁਰੂ ਕੀਤੀ ਸੀ। ਤੇ ਚਲੋ ਫਿਰ ਤੁਹਾਨੂੰ ਦੱਸਦੇ ਹਾਂ ਰਾਹਤ ਨਾਲ ਜੁੜੀ ਕੁਝ ਵੱਡੀ ਕੰਟਰੋਵਰਸੀਜ਼ ਦੇ ਬਾਰੇ। Rahat Fateh Ali Khan ਆਪਣੀ ਸੁਰੀਲੀ ਆਵਾਜ਼ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਹਨ। ਪਰ ਉਹ ਆਪਣੇ ਵਿਵਾਦਾਂ ਦੇ ਚਲਦੇ ਹੀ ਲੋਕਾਂ ਦੇ ਦਿਮਾਗ ਤੋਂ ਵੀ ਉਤਰ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਦੇ ਦੌਰਾਨ ਰਾਹਤ ਦਾ ਇੱਕ ਵੀਡੀਓ ਕਾਫੀ ਵਾਇਰਲ ਹੋਇਆ ਸੀ। ਇਸ ਵਿੱਚ ਉਹ ਆਪਣੇ ਇੱਕ ਸਟੂਡੈਂਟ ਦੀ ਚੱਪਲ ਦੇ ਨਾਲ ਪਿਟਾਈ ਕਰਦੇ ਹੋਏ ਨਜ਼ਰ ਆਏ ਸੀ। ਇਸ ਵੀਡੀਓ ਨੂੰ ਲੈ ਕੇ Singer ਨੂੰ ਲੋਕਾਂ ਨੇ ਜੰਮ ਕੇ ਖਰੀ ਖੋਟੀ ਸੁਣਾਈ ਸੀ। ਪਾਕਿਸਤਾਨੀ Singer ਤੇ ਲੋਕਾਂ ਨੇ ਜੰਮ ਕੇ ਭੜਾਸ ਵੀ ਕੱਢੀ ਸੀ। ਬਾਅਦ ਵਿੱਚ ਰਾਹਤ ਨੇ ਆਪਣੇ ਸਟੂਡੈਂਟ ਤੋਂ ਮਾਫੀ ਮੰਗ ਲਈ ਸੀ।
और अगर कोई गलती होती है तो हम उसको पनिशमेंट भी देते हैं।
ਰਾਹਤ ਨੇ ਇੱਕ ਵਾਰ ਆਪਣੇ ਪਿਤਾ ਨੂੰ ਹਿਟਲਰ ਕਹਿ ਦਿੱਤਾ ਸੀ। ਆਪਣੇ ਸਟੂਡੈਂਟ ਦੀ ਪਿਟਾਈ ਤੋਂ ਬਾਅਦ ਇੱਕ ਯੂਟਿਊਬਰ ਦੇ ਪੋਡਕਾਸਟ ਤੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਪਿਤਾ ਉਹਨਾਂ ਨੂੰ ਪਿੱਟਦੇ ਸੀ, ਉਹ ਇੱਕਦਮ ਹਿਟਲਰ ਦੇ ਵਾਂਗ ਸੀ। ਉਹਨਾਂ ਨੂੰ ਜਦ ਵੀ ਮੇਰੀ ਕਿਸੇ ਗਲਤੀ ਦਾ ਪਤਾ ਚੱਲਦਾ ਸੀ ਤਾਂ ਉਹਨਾਂ ਨੂੰ ਪੱਥਰ ਸੁੱਟ ਕੇ ਮਾਰ ਦਿੰਦੇ ਸੀ। Rahat Fateh Ali Khan ਦੀ ਕੰਟਰੋਵਰਸੀਜ਼ ਇੱਥੇ ਹੀ ਨਹੀਂ ਰੁਕਦੀਆਂ। ਇਸ ਤੋਂ ਇਲਾਵਾ ਵੀ Rahat Fateh Ali Khan ਦੀਆਂ ਕਈ ਕੰਟਰੋਵਰਸੀਜ਼ ਰਹੀਆਂ ਹਨ। Rahat Fateh Ali Khan ਖੁਦ ਨੂੰ ਆਪਣੇ ਚਾਚਾ ਤੇ ਪਾਕਿਸਤਾਨ ਦੇ ਮਸ਼ਹੂਰ Singer ਰਹੇ ਨੁਸਰਤ ਫਤਿਹ ਅਲੀ ਖਾਨ ਦਾ ਵਾਰਿਸ ਦੱਸ ਚੁੱਕੇ ਹਨ। ਇੱਕ ਵਾਰ ਨੁਸਰਤ ਦੀ ਬੇਟੀ ਨਿਦਾ ਨੇ ਕਿਹਾ ਸੀ ਕਿ ਉਹ ਆਪਣੇ ਪਿਤਾ ਦੀ ਇਕਲੌਤੀ ਵਾਰਿਸ ਹੈ। ਕਿਸੇ ਨੂੰ ਵੀ ਉਹਨਾਂ ਦੇ ਪਿਤਾ ਦੇ ਗਾਣੇ ਗਾਣੇ ਹੋਣਗੇ ਤਾਂ ਪਹਿਲਾਂ ਉਹਨਾਂ ਤੋਂ ਪਰਮਿਸ਼ਨ ਲੈਣੀ ਹੋਏਗੀ। ਇਸ ਤੋਂ ਲੈ ਕੇ ਰਾਹਤ ਨੇ ਕਿਹਾ ਸੀ ਕਿ ਮੈਂ ਆਪਣੇ ਉਸਤਾਦ ਤੇ ਚਾਚਾ ਨੁਸਰਤ ਫਤਿਹ ਅਲੀ ਖਾਨ ਦਾ ਵਾਰਿਸ ਤੇ ਅਡਾਪਟਡ ਬੇਟਾ ਹਾਂ, ਮੈਨੂੰ ਕਿਸੇ ਦੀ ਇਜਾਜ਼ਤ ਦੀ ਲੋੜ ਨਹੀਂ ਹੋਏਗੀ। Rahat Fateh Ali Khan ਤੇ ਵਿਦੇਸ਼ੀ ਕਰੰਸੀ ਦੀ ਤਸਕਰੀ ਦਾ ਵੀ ਆਰੋਪ ਲੱਗ ਚੁੱਕਿਆ ਹੈ। ਰਿਪੋਰਟਸ ਮੁਤਾਬਿਕ ਪਾਕਿਸਤਾਨੀ Singer ਤੇ ਭਾਰਤ ਵਿੱਚ 3 ਸਾਲ ਤੱਕ ਫੋਰਨ ਕਰੰਸੀ ਦੀ ਤਸਕਰੀ ਦਾ ਆਰੋਪ ਲੱਗਿਆ ਸੀ। ਦਾਅਵਾ ਕੀਤਾ ਗਿਆ ਸੀ ਕਿ Singer ਨੂੰ ਮਿਲੇ 2.42 ਕਰੋੜ ਰੁਪਏ ਤੋਂ 1.6 ਕਰੋੜ ਰੁਪਏ ਦੀ ਸਮਗਲਿੰਗ ਹੋਈ ਸੀ। ਤੁਹਾਨੂੰ ਦੱਸ ਦਈਏ ਕਿ Rahat Fateh Ali Khan ਇੱਕ ਮਸ਼ਹੂਰ ਗਾਇਕ ਹਨ, ਜਿਨ੍ਹਾਂ ਦੀ ਦੁਨੀਆ ਭਰ ਵਿੱਚ ਬਹੁਤ ਵੱਡੀ ਫੈਨ ਫੋਲੋਇੰਗ ਹੈ। ਉਹਨਾਂ ਨੇ ਭਾਰਤ ਵਿੱਚ ਰਹਿੰਦਿਆਂ ਹੀ ਆਪਣਾ ਬਹੁਤ ਨਾਮ ਕਮਾਇਆ। ਬਾਲੀਵੁੱਡ ਵਿੱਚ ਉਹਨਾਂ ਦੇ ਨਾਂ ਕਈ ਗੀਤ ਹਨ ਜੋ ਅੱਜ ਵੀ ਲੋਕਾਂ 'ਚ ਕਾਫੀ ਮਸ਼ਹੂਰ ਹਨ। ਪਰ ਫਿਲਹਾਲ ਤਾਂ Rahat Fateh Ali Khan ਆਪਣੀ ਇਹਨਾਂ ਕੰਟਰੋਵਰਸੀਜ਼ ਦੇ ਕਾਰਨ ਚਰਚਾ ਦਾ ਵਿਸ਼ੇ ਬਣੇ ਹੋਏ ਹਨ। ਤੁਹਾਨੂੰ ਵੀਡੀਓ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ।